ਸਿੱਖ ਕੌਮ ਦੇ ਪਹਿਲੇ ਸ਼ਹੀਦ ਬੀਬੀ ਭਿੱਖਾ ਜੀ। ਬੀਬੀ ਭਿੱਖਾ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੀ ਭੈਣ ਮੰਨਦੇ ਸਨ। ਜਦੋਂ 7 ਮਹੀਨੇ ਲਈ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਚਾਰ ਸੂਬਿਆਂ ਦੀ ਫੌਜਾਂ ਨੇ ਘੇਰਾ ਪਾ ਕੇ ਰੱਖਿਆ ਸੀ, ਤਾਂ ਬੀਬੀ ਭਿੱਖਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਨ। ਸਰਸਾ ਨਦੀ ਨੂੰ ਪਾਰ ਕਰਦੇ ਸਮੇਂ ਝੱਖੀਆਂ ਪਿੰਡ ਕੋਲ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਮੁਗਲ ਉਹਨਾਂ ਦੇ ਪਿੱਛੇ ਹਮਲਾ ਕਰਨ ਲਈ ਆ ਰਹੇ ਹਨ ਤੇ ਭਾਈ ਜੈਤਾ ਜੀ 100 ਸਿੰਘਾਂ ਦਾ ਜਥੇ ਨੂੰ ਨਾਲ ਲੈ ਕੇ ਮੁਗਲਾਂ ਨੂੰ ਰੋਕਣ ਲਈ ਜਾਂਦੇ ਹਨ। ਇਸ ਜਥੇ ਵਿੱਚ ਬੀਬੀ ਭਿੱਖਾ ਜੀ ਵੀ ਉਹਨਾਂ ਦੇ ਨਾਲ ਸਨ। ਬਹੁਤ ਸਾਰੇ ਮੁਗਲਾਂ ਨੂੰ ਮਾਰ ਮੁਕਾਉਣ ਤੋਂ ਬਾਅਦ ਇੱਕ ਗੋਲੀ ਆ ਕੇ ਬੀਬੀ ਭਿੱਖਾ ਜੀ ਦੇ ਮੱਥੇ ਤੇ ਲੱਗਦੀ ਹੈ ਤੇ ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਇੱਥੇ ਹੀ ਬਸ ਨਹੀਂ, ਇਹਨਾਂ ਦੇ ਪਤੀ ਆਲਮ ਸਿੰਘ ਨੱਚਣਾ ਅਗਲੇ ਦਿਨ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੁੰਦੇ ਹਨ। ਇਹਨਾਂ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਦੋ ਚਮਕੌਰ ਦੀ ਜੰਗ ਸ਼ਹੀਦ ਹੁੰਦੇ ਹਨ ਅਤੇ ਇੱਕ ਉਦੇ ਸ਼ਹੀਦ ਹੁੰਦਾ ਹੈ। ਜਦੋਂ ਜ਼ਕਰੀਆ ਖਾਂ ਸਿੱਖਾਂ ਉੱਤੇ ਜ਼ੁਲਮ ਕਰ ਰਿਹਾ ਹੁੰਦਾ ਹੈ।